ਠੀਕ ਹੈ, ਠੀਕ ਹੈ, ਠੀਕ ਹੈ। ਵਰਲਡ ਚੋਂ ਪਹਿਲੇ ਨੰਬਰ ਤੇ ਜੀ, ਵਰਲਡ ਰਿਕਾਰਡ ਤੋੜੇ ਇਹਨਾਂ ਨੇ। ਤਿਰਾਸੀ ਕਿਲੋ ਦੋ ਸੌ ਗ੍ਰਾਮ ਦਾ ਵਰਲਡ ਰਿਕਾਰਡ ਸੀ, ਹੁਣ ਬਾਨਵੇਂ ਕਿਲੋ ਪਲੱਸ।
ਇਹ ਅਮਰੀਕ ਸਿੰਘ ਨੇ ਇੱਕ ਕੰਨ ਨਾਲ ਬਾਨਵੇਂ ਕਿਲੋ ਭਾਰ ਚੁੱਕਣਗੇ।
ਪਚਾਨਵੇਂ ਪੰਜ ਸੌ।
ਪਚਾਨਵੇਂ ਪੰਜ ਸੌ, ਪਚਾਨਵੇਂ ਪੰਜ ਸੌ ਜੀ। ਬਾਨਵੇਂ ਪੰਜ ਸੌ ਨਾਲ ਉਹਨੇ ਵਰਲਡ ਚ ਜਿੱਤ ਕੇ ਆਏ ਆ। ਕਿਆ ਬਾਤਾਂ ਨੇ ਜੀ।
ਤਾੜੀ ਮਾਰ ਦਿਓ।
ਸਮਰਾਲੇ ਤੋਂ ਨਰੇਸ਼ ਜੀ ਪਤੰਗਾਂ ਵਾਲੇ। ਲਓ ਜੀ, ਇਹ ਕੰਨ ਦੇ ਨਾਲ ਚੱਕਦਾ ਪਚਾਨਵੇਂ ਪੰਜ ਸੌ। ਅਮਰੀਕ, ਪੰਜ ਸੌ ਰੁਪਇਆ ਮੇਰੇ ਕੋਲ ਤੇਰੇ ਲਈ ਪਹਿਲੇ ਹੀ ਆ ਗਿਆ। ਸਾਡੇ ਕਰਨਲ ਸਾਹਿਬ ਪ੍ਰਧਾਨ ਗਰੇਵਾਲ ਸੁਸਾਇਟੀ ਕਿਲ੍ਹਾ ਰਾਏਪੁਰ ਵੱਲੋਂ, ਸੁਰਿੰਦਰ ਜੀ ਵੱਲੋਂ ਪੰਜ ਸੌ ਰੁਪਇਆ, ਕਰਨਲ ਸੁਰਿੰਦਰ ਸਿੰਘ ਜੀ ਵੱਲੋਂ ਪੰਜ ਸੌ ਰੁਪਇਆ ਅਮਰੀਕ ਸਿੰਘ ਨੂੰ। ਕਿਲ੍ਹਾ ਰਾਏਪੁਰ ਸਪੋਰਟ ਸੁਸਾਇਟੀ, ਕਰਨਲ ਸੁਰਿੰਦਰ ਸਿੰਘ ਜੀ ਵੱਲੋਂ ਪੰਜ ਸੌ ਰੁਪਇਆ ਅਮਰੀਕ ਨੂੰ। ਅਮਰੀਕ ਮੇਰੇ ਤੋਂ ਲੈ ਜੀ ਵੀ, ਇਹ ਪੰਜ ਸੌ ਮੇਰੇ ਕੋਲ ਆ ਗਿਆ।
ਇੱਥੇ ਸੈਂਟਰ ਆ ਜਾਓ।
ਕਰਨਲ ਸਾਹਿਬ ਵੱਲੋਂ ਸੌ ਰੁਪਇਆ ਨਰੇਸ਼ ਨੂੰ, ਪਤੰਗਾਂ ਵਾਲੇ ਨੂੰ ਸੌ ਰੁਪਇਆ ਸਾਡੇ ਕਰਨਲ ਸਾਹਿਬ।
ਤਾੜੀ ਮਾਰ ਦਿਓ ਸਾਰੇ, ਤਾੜੀ ਇੱਕ ਮਿੰਟ।
ਨਰੇਸ਼ ਸਮਰਾਲੇ ਤੋਂ ਪਤੰਗਾਂ ਵਾਲੇ ਸੌ ਰੁਪਇਆ ਦਿੱਤਾ ਜੀ ਸਾਡੇ ਪ੍ਰਧਾਨ ਜੀ ਨੇ।
ਵਰਲਡ 'ਚੋਂ ਪਹਿਲੇ ਨੰਬਰ ਤੇ ਜੀ, ਵਰਲਡ ਰਿਕਾਰਡ ਤੋੜਿਆ ਇਹਨਾਂ ਨੇ। ਤਿਰਾਸੀ ਕਿਲੋ ਦੋ ਸੌ ਗ੍ਰਾਮ ਦਾ ਵਰਲਡ ਰਿਕਾਰਡ ਸੀ, ਹੁਣ ਬਾਨਵੇਂ ਕਿਲੋ ਪਲੱਸ।
ਇਹ ਅਮਰੀਕ ਸਿੰਘ ਨੇ ਇੱਕ ਕੰਨ ਨਾਲ ਬਾਨਵੇਂ ਕਿਲੋ ਭਾਰ ਚੁੱਕਣਗੇ।
ਪਚਾਨਵੇਂ ਪੰਜ ਸੌ।
ਪਚਾਨਵੇਂ ਪੰਜ ਸੌ, ਪਚਾਨਵੇਂ ਪੰਜ ਸੌ ਜੀ। ਬਾਨਵੇਂ ਪਚਾਸੀ ਨਾਲ ਹੁਣੇ ਵਰਲਡ ਚ ਜਿੱਤ ਕੇ ਆਏ ਆ। ਕਿਆ ਬਾਤਾਂ ਨੇ ਜੀ।
ਇਹ ਮਾਰੋ ਬਾਈ।
ਸਮਰਾਲੇ ਤੋਂ ਨਰੇਸ਼ ਜੀ ਪਤੰਗਾਂ ਵਾਲੇ। ਲਓ ਜੀ, ਇਹ ਕੰਨ ਦੇ ਨਾਲ ਚੱਕਤਾ ਪਚਾਨਵੇਂ ਪੰਜ ਸੌ। ਅਮਰੀਕ ਪੰਜ ਸੌ ਰੁਪਇਆ ਮੇਰੇ ਕੋਲ ਤੇਰੇ ਲਈ ਪਹਿਲੇ ਹੀ ਆ ਗਿਆ। ਸਾਡੇ ਕਰਨਲ ਸਾਹਿਬ ਪ੍ਰਧਾਨ ਗਰੇਵਾਲ ਸੁਸਾਇਟੀ ਕਿਲ੍ਹਾ ਰਾਏਪੁਰ ਵੱਲੋਂ, ਸੁਰਿੰਦਰ ਜੀ ਵੱਲੋਂ ਪੰਜ ਸੌ ਰੁਪਇਆ, ਕਰਨਲ ਸੁਰਿੰਦਰ ਸਿੰਘ ਜੀ ਵੱਲੋਂ ਪੰਜ ਸੌ ਰੁਪਇਆ ਅਮਰੀਕ ਸਿੰਘ ਨੂੰ। ਕਿਲ੍ਹਾ ਰਾਏਪੁਰ ਸਪੋਰਟਸ ਸੁਸਾਇਟੀ ਕਰਨਲ ਸੁਰਿੰਦਰ ਸਿੰਘ ਜੀ ਵੱਲੋਂ ਪੰਜ ਸੌ ਰੁਪਇਆ ਅਮਰੀਕ ਨੂੰ। ਅਮਰੀਕ ਮੇਰੇ ਤੋਂ ਲੈ ਜੀ ਵੀ, ਇਹ ਪੰਜ ਸੌ ਮੇਰੇ ਕੋਲ ਆ ਗਿਆ।
ਥੋੜਾ ਕੰਨ ਘੁਮਾ ਦਿਓ ਇਸ ਤਰ੍ਹਾਂ, ਇੱਥੇ ਸੈਂਟਰ ਆ ਜਾਓ।
ਕਰਨਲ ਸਾਹਿਬ ਵੱਲੋਂ ਸੌ ਰੁਪਇਆ ਨਰੇਸ਼ ਨੂੰ, ਪਤੰਗਾਂ ਵਾਲੇ ਨੂੰ ਸੌ ਰੁਪਇਆ ਸਾਡੇ ਕਰਨਲ ਸਾਹਿਬ।
ਤਾੜੀ ਮਾਰ ਦਿਓ ਸਾਰਾ, ਤਾੜੀ ਇੱਕ ਮਿੰਟ।
ਨਰੇਸ਼ ਸਮਰਾਲੇ ਤੋਂ ਪਤੰਗਾਂ ਵਾਲੇ ਸੌ ਰੁਪਇਆ ਦਿੱਤਾ ਜੀ ਸਾਡੇ ਪ੍ਰਧਾਨ ਜੀ ਨੇ।
ਵਰਲਡ 'ਚੋਂ ਪਹਿਲੇ ਨੰਬਰ ਤੇ ਜੀ, ਵਰਲਡ ਰਿਕਾਰਡ ਤੋੜਿਆ ਇਹਨਾਂ ਨੇ। ਤਿਰਾਸੀ ਕਿਲੋ ਦੋ ਸੌ ਗ੍ਰਾਮ ਦਾ ਵਰਲਡ ਰਿਕਾਰਡ ਸੀ, ਹੁਣ ਬਾਨਵੇਂ ਕਿਲੋ ਪਲੱਸ।
ਇਹ ਅਮਰੀਕ ਸਿੰਘ ਨੇ ਇੱਕ ਕੰਨ ਨਾਲ ਬਾਨਵੇਂ ਕਿਲੋ ਭਾਰ ਚੁੱਕਣਗੇ।
ਪਚਾਨਵੇਂ ਪੰਜ ਸੌ।
ਪਚਾਨਵੇਂ ਪੰਜ ਸੌ, ਪਚਾਨਵੇਂ ਪੰਜ ਸੌ ਜੀ। ਬਾਨਵੇਂ ਪਚਾਸੀ ਨਾਲ ਹੁਣੇ ਵਰਲਡ ਚ ਜਿੱਤ ਕੇ ਆਏ ਆ। ਕਿਆ ਬਾਤਾਂ ਨੇ ਜੀ।
ਇਹ ਮਾਰੋ ਬਾਈ।
ਸਮਰਾਲੇ ਤੋਂ ਨਰੇਸ਼ ਜੀ ਪਤੰਗਾਂ ਵਾਲੇ। ਲਓ ਜੀ, ਕੰਨ ਦੇ ਨਾਲ ਚੱਕਤਾ ਪਚਾਨਵੇਂ ਪੰਜ ਸੌ। ਅਮਰੀਕ ਪੰਜ ਸੌ ਰੁਪਇਆ ਮੇਰੇ ਕੋਲ ਤੇਰੇ ਲਈ ਪਹਿਲੇ ਹੀ ਆ ਗਿਆ। ਸਾਡੇ ਕਰਨਲ ਸਾਹਿਬ ਪ੍ਰਧਾਨ ਗਰੇਵਾਲ ਸੁਸਾਇਟੀ ਕਿਲ੍ਹਾ ਰਾਏਪੁਰ ਵੱਲੋਂ ਸੁਰਿੰਦਰ ਜੀ ਵੱਲੋਂ ਪੰਜ ਸੌ ਰੁਪਇਆ, ਕਰਨਲ ਸੁਰਿੰਦਰ ਸਿੰਘ ਜੀ ਵੱਲੋਂ ਪੰਜ ਸੌ ਰੁਪਇਆ ਅਮਰੀਕ ਸਿੰਘ ਨੂੰ। Kila Raipur sports society colonel Surinder Singh ji ਵੱਲੋਂ ਪੰਜ ਸੌ ਰੁਪਇਆ ਅਮਰੀਕ ਨੂੰ। ਅਮਰੀਕ ਮੇਰੇ ਤੋਂ ਲੈ ਜੀ ਵੀ, ਇਹ ਪੰਜ ਸੌ ਮੇਰੇ ਕੋਲ ਆ ਗਿਆ।
ਥੋੜਾ ਕੰਨ ਘੁਮਾ ਦਿਓ ਇਸ ਤਰ੍ਹਾਂ। ਇੱਥੇ ਸੈਂਟਰ ਆ ਜਾਓ।
ਕਰਨਲ ਸਾਹਿਬ ਵੱਲੋਂ ਸੌ ਰੁਪਇਆ ਨਰੇਸ਼ ਨੂੰ, ਪਤੰਗਾਂ ਵਾਲੇ ਨੂੰ ਸੌ ਰੁਪਇਆ ਸਾਡੇ ਕਰਨਲ ਸਾਹਿਬ।
ਤਾੜੀ ਮਾਰ ਦਿਓ ਸਾਰਾ, ਤਾੜੀ ਇੱਕ ਮਿੰਟ।
ਨਰੇਸ਼ ਸਮਰਾਲੇ ਤੋਂ ਪਤੰਗਾਂ ਵਾਲੇ ਸੌ ਰੁਪਇਆ ਦਿੱਤਾ ਜੀ ਸਾਡੇ ਪ੍ਰਧਾਨ ਜੀ ਨੇ।
ਵਰਲਡ 'ਚੋਂ ਪਹਿਲੇ ਨੰਬਰ ਤੇ ਜੀ, ਵਰਲਡ ਰਿਕਾਰਡ ਤੋੜਿਆ ਇਹਨਾਂ ਨੇ। ਤਿਰਾਸੀ ਕਿਲੋ ਦੋ ਸੌ ਗ੍ਰਾਮ ਦਾ ਵਰਲਡ ਰਿਕਾਰਡ ਸੀ, ਹੁਣ ਇਹਨਾਂ ਨੇ ਬਾਨਵੇਂ ਕਿਲੋ ਪਲੱਸ
ਇਹ ਅਮਰੀਕ ਸਿੰਘ ਨੇ ਇੱਕ ਕੰਨ ਨਾਲ ਬਾਨਵੇਂ ਕਿਲੋ ਭਾਰ ਚੁੱਕਣਗੇ।
ਪਚਾਨਵੇਂ ਪੰਜ ਸੌ।
ਪਚਾਨਵੇਂ ਪੰਜ ਸੌ, ਪਚਾਨਵੇਂ ਪੰਜ ਸੌ ਜੀ, ਬਾਨਵੇਂ ਪਚਾਸੀ ਨਾਲ ਹੁਣੀ ਬਾਲਟੀ ਚ ਖਿੱਚ ਕੇ ਆਏ ਆ। ਕਿਆ ਬਾਤਾਂ ਨੇ ਜੀ।
ਕੀ ਮਾਰੋ ਬਾਈ।
ਸਮਰਾਲੇ ਤੋਂ ਨਰੇਸ਼ ਜੀ ਪਤੰਗਾਂ ਵਾਲੇ। ਲਓ ਜੀ, ਇਹ ਕੰਨ ਦੇ ਨਾਲ ਚੱਕਤਾ ਪਚਾਨਵੇਂ ਪੰਜ ਸੌ। ਅਮਰੀਕ ਪੰਜ ਸੌ ਰੁਪਇਆ ਮੇਰੇ ਕੋਲ ਤੇਰੇ ਲਈ ਪਹਿਲੇ ਹੀ ਆ ਗਿਆ। ਸਾਡੇ ਕਰਨਲ ਸਾਹਿਬ ਪ੍ਰਧਾਨ ਗਰੇਵਾਲ ਸੁਸਾਇਟੀ ਕਿਲ੍ਹਾ ਰਾਏਪੁਰ ਵੱਲੋਂ ਸੁਰਿੰਦਰ ਜੀ ਵੱਲੋਂ ਪੰਜ ਸੌ ਰੁਪਇਆ, ਕਰਨਲ ਸੁਰਿੰਦਰ ਸਿੰਘ ਜੀ ਵੱਲੋਂ ਪੰਜ ਸੌ ਰੁਪਇਆ ਅਮਰੀਕ ਸਿੰਘ ਨੂੰ। ਕਿਲ੍ਹਾ ਰਾਏਪੁਰ ਸਪੋਰਟਸ ਸੁਸਾਇਟੀ ਕਰਨਲ ਸੁਰਿੰਦਰ ਸਿੰਘ ਜੀ ਵੱਲੋਂ ਪੰਜ ਸੌ ਰੁਪਇਆ ਅਮਰੀਕ ਨੂੰ। ਅਮਰੀਕ ਮੇਰੇ ਤੋਂ ਲੈ ਜੀ ਵੀ, ਇਹ ਪੰਜ ਸੌ ਮੇਰੇ ਕੋਲ ਆ ਗਿਆ।
ਥੋੜਾ ਕੰਨ ਘੁਮਾ ਦਿਓ ਇਸ ਤਰ੍ਹਾਂ। ਇੱਥੇ ਸੈਂਟਰ ਆ ਜਾਓ।
ਕੈਸ਼ੀਅਰ ਇੱਧਰ। ਕਰਨਲ ਸਾਹਿਬ ਵੱਲੋਂ ਸੌ ਰੁਪਇਆ ਨਰੇਸ਼ ਨੂੰ, ਪਤੰਗਾਂ ਵਾਲੇ ਨੂੰ।